ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਦਰਵਾਂ ਜਿਹੜਾ ਭਾਗ ਹੈ ਨਾਵਲ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੜ੍ਹੀ ਦਾ ਦੀਵਾ ਨਾਵਲ, ਜਿਹੜਾ ਕਿ ਬਹੁਤ ਚਰਚਿਤ ਨਾਵਲ ਰਿਹਾ ਆਪਣੇ ਸਮੇਂ ਦਾ। ਇਹ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ ਤੇ ਨਾਵਲ ਵੀ ਬਹੁਤ ਵਧੀਆ ਹੈ। ਅੱਜ ਅਸੀਂ ਪੰਦਰਵੇਂ ਭਾਗ ਦੀ ਜਿਹੜੀ ਆਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਘਰ ਆਉਂਦੇ ਹੀ ਜਗਸੀਰ ਮੰਜੀ ਵਿਹੜੇ ਵਿੱਚ ਡਾਹ ਕੇ ਪੈ ਗਿਆ। ਅੰਦਰ ਖੋਹ ਇੰਨੀ ਪਈ ਜਾਂਦੀ ਸੀ ਜਿਵੇਂ ਕਾਲਜਾ ਵੱਢਿਆ ਜਾ ਰਿਹਾ ਸੀ। ਖੱਦਰ ਦੇ ਮੁੱਕੇ ਨਾਲ ਕੱਸ ਕੇ ਉਹਨੇ ਲੱਕ ਬੰਨ੍ਹ ਲਿਆ ਤੇ ਗੋਡੇ ਹਿੱਕ ਵਿੱਚ ਦੇ ਕੇ ਪਿਆ ਰਿਹਾ। ਪਰ ਖੋਹ ਅਜੇ ਵੀ ਨਹੀਂ ਸੀ ਹਟਦੀ। ਖੇਸ ਵਿੱਚ ਮੂੰਹ ਸਿਰ ਢੱਕ ਕੇ ਅੱਖਾਂ ਮੀਚਦਿਆਂ ਉਹਨੇ ਕਈ ਵਾਰ ਇੱਧਰੋਂ ਧਿਆਨ ਕੱਢਣ ਦਾ ਯਤਨ ਕੀਤਾ, ਪਰ ਬੇਚੈਨੀ ਹੋਰ ਵੱਧਦੀ ਗਈ। ਅਖੀਰ ਉਹ ਉੱਠ ਕੇ ਬਹਿ ਗਿਆ। ਕੁਝ ਚਿਰ ਗੋਡਿਆਂ ਤੇ ਕੂਹਣੀਆਂ ਧਰੀ ਢਿੱਡ ਇਕੱਠਾ ਕਰੀ ਰੱਖਿਆ, ਪਰ ਫਿਰ ਉੱਠ ਕੇ ਤੁਰ ਪਿਆ। ਤੁਰਨ ਲੱਗਿਆਂ ਕਾਲਜੇ ਵਿੱਚੋਂ ਇੱਕ ਚੀਸ ਉੱਠ ਕੇ ਸਿਰ ਨੂੰ ਚੜ੍ਹੀ ਤੇ ਬਿੰਦ ਕੁ ਫਿਰ ਕੌਲੇ ਦਾ ਸਹਾਰਾ ਲੈ ਕੇ ਖੜੋ ਗਿਆ। ਕੁਝ ਚਿਰ ਮਗਰੋਂ ਅੱਖਾਂ ਅੱਗੇ ਆਇਆ ਹਨੇਰਾ ਘਟਣ ਲੱਗ ਪਿਆ ਤੇ ਆਪਣਾ ਆਪ ਸਾਂਭ ਕੇ ਉਹ ਮੁੜ ਤੁਰ ਪਿਆ। ਦਿਨ ਛਿਪ ਚੱਲਿਆ ਸੀ। ਹੌਲੀ-ਹੌਲੀ ਉਹ ਧਰਮ ਸਿੰਘ ਕੇ ਘਰ ਤਾਈਂ ਅੱਪੜ ਗਿਆ। ਜਦੋਂ ਗਲੀ ਵਿੱਚ ਉਹਨੇ ਨਿਗਾਹ ਮਾਰ ਕੇ ਵੇਖਿਆ, ਮਗਰਲੇ ਕੋਠੇ ਦੇ ਸਾਹਮਣੇ ਚੌਂਕੇ ਵਿੱਚ ਭੰਤੇ ਦੀ ਬਹੂ ਆਟਾ ਗੁੰਨ੍ਹੀ ਜਾਂਦੀ ਸੀ। ਪਹਿਲਾਂ ਉਹ ਕੁਝ ਝਿਜਕਿਆ, ਪਰ ਫਿਰ ਵੱਡੇ ਤਖ਼ਤੇ ਦੀ ਵਿੱਥ ਵਿੱਚੋਂ ਉਹਨੂੰ ਇੱਕ ਮੋਟੀ ਸਾਰੀ ਅੱਖ ਲਿਸ਼ਕਦੀ ਦਿਸੀ ਤੇ ਨਾਲ ਦੀ ਨਾਲ ਸਾਵਾ ਬਲਦ ਰੰਭਿਆ। ਜਗਸੀਰ ਦੇ ਧੁਰ ਅੰਦਰ ਜਿਵੇਂ ਤਿੱਖੀ ਸ਼ੈ ਖੁੱਭ ਗਈ ਹੋਵੇ ਤੇ ਨਾਲ ਦੀ ਨਾਲ ਉਹਨੂੰ ਕੋਈ ਨਿੱਘਰ ਜਿਹੀ ਚੀਜ਼ ਪੰਘਰ ਕੇ ਢਲਦੀ ਤੇ ਤੱਤੇ ਘਿਓ ਵਾਂਗ ਸਾਰੇ ਪਿੰਡੇ ਵਿੱਚ ਖਿੱਲਰਦੀ ਲੱਗੀ। ਇੱਕ ਪਲ ਹੋਰ ਤੇ ਜਗਸੀਰ ਨੂੰ ਜਿਵੇਂ ਬਾਹੋਂ ਫੜ ਕੇ ਕੋਈ ਅੰਦਰ ਖਿੱਚ ਕੇ ਲੈ ਗਿਆ। ਅੰਦਰ ਵੜਦਿਆਂ ਉਹਨੇ ਆਟਾ ਗੁੰਨ੍ਹਦੀ ਭੰਤੇ ਦੀ ਬਹੂ ਵੱਲ ਤੱਕਿਆ। ਉਹਦਾ ਧਿਆਨ ਆਪਣੇ ਕੰਮ ਵਿੱਚ ਸੀ। ਜਦੋਂ ਜਗਸੀਰ ਦਰਵਾਜ਼ੇ ਵਿੱਚ ਦਿਸਿਆ ਤਾਂ ਦੋਵੇਂ ਬਲਦ ਫੇਰ ਰੰਭੇ। ਜਗਸੀਰ ਅੰਦਰ ਵੜਦਿਆਂ ਸਾਰ ਦੋਹਾਂ ਬਲਦਾਂ ਦੇ ਵਿਚਕਾਰ ਖਲੋ ਗਿਆ। ਝੱਲਿਆਂ ਵਾਂਗ ਉਹਨਾਂ ਨੂੰ ਥਾਪੀਆਂ ਦਿੰਦਾ, ਪਿੰਡੇ ਤੇ ਹੱਥ ਫੇਰਦਾ ਤੇ ਉਹਨਾਂ ਦੇ ਕੰਨ ਟੋਹੰਦਾ ਆਪ ਮੁਹਾਰਾ ਹੀ ਬੋਲੀ ਗਿਆ, "ਤੁਸੀਂ ਤਾਂ ਸਹੁਰਿਓ ਮਾੜੇ ਈ ਬਲਾ ਹੋ ਗਏ। ਕਿਸੇ ਨੇ ਕਦੇ ਪੱਠਾ ਦੱਥਾ ਵੀ ਚੱਜ ਨਾਲ ਪਾਇਆ ਕਿ ਓਏ ਸਹੁਰਿਓ ਭੋਲੂਓ, ਤੁਹਾਡੀਆਂ ਤਾਂ ਕੁੱਖਾਂ ਹੀ ਅੰਦਰ ਵੜੀਆਂ ਪਈਆਂ। ਵੇਖ ਕਿਵੇਂ ਸਾਰੀਆਂ ਪਸਲੀਆਂ ਅੱਡੋ-ਅੱਡ ਦਿਸਦੀਆਂ। ਜਦੋਂ ਪਾਲਣ ਵਾਲਾ ਤੁਹਾਡਾ ਖਿਆਲ ਛੱਡ ਗਿਆ, ਹੋਰ ਕੌਣ ਕਰੇ? ਕਿਸੇ ਨੂੰ ਕੀ ਲੋੜ ਐ? ਲੋਕਾਂ ਨੂੰ ਤਾਂ ਕੰਮ ਚਾਹੀਦਾ ਹੈ। ਖਾਂ ਨਿਰੇ ਹੱਡ ਹੀ ਰਹਿ ਗਏ।"
ਬਲਦ ਉਹਦੇ ਹੱਥ, ਲੱਤਾਂ, ਬਾਹਾਂ ਇੰਜ ਚੱਟੀ ਜਾਂਦੇ ਸਨ, ਜਿਵੇਂ ਉਹਨੂੰ ਚੱਟ-ਚੱਟ ਕੇ ਹੀ ਆਪਣੀ ਭੁੱਖ ਮਿਟਾਉਣਾ ਚਾਹੁੰਦੇ ਹੋਣ। ਉਹਨਾਂ ਦੀਆਂ ਮੋਟੀਆਂ ਨਗੌਰੀ ਅੱਖਾਂ ਵਿੱਚ ਇੱਕ ਅਜਿਹਾ ਸਿੱਲ ਸੀ, ਜਿਹਦਾ ਅਨੁਭਵ ਕੇਵਲ ਜਗਸੀਰ ਵਰਗਾ ਬੰਦਾ ਹੀ ਕਰ ਸਕਦਾ ਸੀ, ਜਿਸ ਉਹਨਾਂ ਨੂੰ ਨਿੱਕੇ ਹੁੰਦਿਆਂ ਤੋਂ ਨਾਲਾਂ ਨਾਲ ਦੁੱਧ ਪਿਆ-ਪਿਆ ਕੇ ਪਾਲਿਆ ਸੀ। ਘੰਟਿਆਂ ਬੱਧੀ ਉਹਨਾਂ ਦੇ ਪਿੰਡੇ ਖਰਖਰੇ ਨਾਲ ਖੁਰਚ-ਖੁਰਚ ਕੇ, ਕੱਪੜੇ ਨਾਲ ਪੂੰਝ-ਪੂੰਝ ਕੇ ਮਖ਼ਮਲ ਵਾਂਗ ਕੂਲੇ ਕੀਤੇ ਸਨ। ਉਹਨਾਂ ਦੇ ਸਿੰਗ ਮੱਖਣੀ ਨਾਲ ਚੋਪੜ-ਚੋਪੜ ਨਾਗਾਂ ਵਾਂਗ ਲਿਸ਼ਕਾਏ ਸਨ। ਸਿਆਲ ਦੇ ਮਹੀਨੇ ਰਾਤਾਂ ਨੂੰ ਉੱਠ-ਉੱਠ ਕੇ ਉਹਨਾਂ ਦੇ ਹੇਠੋਂ ਗੋਹਾ ਹੂੰਝ-ਹੂੰਝ ਕੇ ਸੁੱਕ ਖਿਲਾਰੀ ਸੀ। ਤੇ ਜਿਸ ਕਦੇ ਵੀ ਉਹਨਾਂ ਕੋਲੋਂ ਕਦੇ ਵਿੱਤੋਂ ਵੱਧ ਕੰਮ ਨਹੀਂ ਸੀ ਲਿਆ ਤੇ ਕਦੇ ਜ਼ੋਰ ਨਾਲ ਪ੍ਰਾਣੀ ਨਹੀਂ ਸੀ ਮਾਰੀ। ਦੋਹਾਂ ਬਲਦਾਂ ਨੇ ਉਹਨੂੰ ਆਪਣੇ ਵਿਚਕਾਰ ਇੰਜ ਘੁੱਟ ਲਿਆ, ਜਿਵੇਂ ਹੁਣ ਮੁੜ ਇੱਥੋਂ ਹਿੱਲਣ ਨਾ ਦੇਣਾ ਚਾਹੁੰਦੇ ਹੋਣ। ਜਗਸੀਰ ਉਹਨਾਂ ਦੀਆਂ ਅੱਖਾਂ ਵਿੱਚ ਤੱਕਦਾ, ਉਹਨਾਂ ਦੀਆਂ ਬੂਥੀਆਂ ਤੇ ਮੱਥਿਆਂ ਨੂੰ ਪਲੋਸਦਾ, ਉਵੇਂ ਉਹਨਾਂ ਨਾਲ ਗੱਲਾਂ ਕਰੀ ਜਾਂਦਾ ਸੀ। ਉਹਨੂੰ ਆਪਣੀ ਸਾਰੀ ਪੀੜ ਵਿਸਰ ਗਈ ਸੀ। ਸਾਰੀ ਦੁਨੀਆਂ ਹੀ ਜਿਵੇਂ ਭੁੱਲ ਗਈ ਜਾਪਦੀ ਸੀ। ਹੋਰ ਤਾਂ ਜਿਹੜਾ ਕੁਝ ਕਰਨਾ ਸੀ ਕਰ ਤਾ, ਹੁਣ ਇਹਨਾਂ ਨੂੰ ਵੀ ਖੋਲ੍ਹ ਕੇ ਲਿਜਾਣ ਦੀ ਸਲਾਹ ਹੋਣੀ ਐ। ਜਗਸੀਰ ਦੇ ਸਿਰ ਵਿੱਚ ਜਿਵੇਂ ਕਿਸੇ ਨੇ ਇੱਟ ਮਾਰੀ ਹੋਵੇ। ਉਸ ਪਿਛਾਂਹ ਵੇਖਿਆ, ਨਿੱਕਾ ਜਿਹਾ ਘੁੰਡ ਕੱਢੀ ਭੰਤੇ ਦੀ ਬਹੂ ਦਰਵਾਜ਼ੇ ਦੇ ਅੰਦਰ ਬੂਹੇ ਕੋਲ ਖੜੋਤੀ ਸੀ। ਧੰਨੋ ਵਾਂਗ ਹੀ ਉਹਨੇ ਇੱਕ ਹੱਥ ਵਿੱਚ ਘੁੰਡ ਫੜ ਕੇ ਤੇ ਦੂਜਾ ਢਾਕ ਉੱਤੇ ਧਰਿਆ ਹੋਇਆ ਸੀ। ਜਗਸੀਰ ਨੇ ਇੱਕ ਵਾਰੀ ਉਸ ਵੱਲ ਵੇਖ ਕੇ ਇੰਜ ਨੀਵੀਂ ਪਾ ਲਈ, ਜਿਵੇਂ ਉਹ ਸੱਚੀਂ-ਮੁੱਚੀਂ ਚੋਰੀਓਂ ਬਲਦ ਖੋਲ੍ਹਣ ਆਇਆ ਫੜਿਆ ਗਿਆ ਹੋਵੇ। ਉਸ ਨੀਵੀਂ ਪਾਈ ਦੋਸ਼ੀਆਂ ਵਾਲੀ ਆਵਾਜ਼ ਵਿੱਚ ਹੌਲੀ ਜਿਹੀ ਕਿਹਾ, "ਕੋਈ ਨਹੀਂ ਬੱਚਾ, ਮੈਂ ਧਰਮ ਸਿਉਂ ਨੂੰ।" "ਲੱਗਦੈ ਧਰਮ ਸਿਉਂ ਦਾ।" ਉਹਦੀ ਗੱਲ ਵਿੱਚੋਂ ਟੋਕ ਕੇ ਭੰਤੇ ਦੀ ਬਹੂ ਗੁੱਸੇ ਵਿੱਚ ਬੋਲੀ, "ਤੇਰੀ ਜਾਨ ਦੇ ਪੁਆੜੇ ਪਾਇਆਂ ਨੇ ਖ਼ਬਰੇ ਉਹਨੂੰ ਕਿਹੜੇ ਖੂਹ ਟੋਭੇ ਪਾਇਐ। ਸਾਡੇ ਤਾਂ ਚਾਰ ਦਿਨ ਹੋ ਗਏ ਸਾਰੇ ਟੱਬਰ ਨੂੰ ਭਾਜੜ ਪਈ ਫਿਰਦੀ ਐ ਤੇ ਇਹ ਵੱਡਾ ਸਰਦਾਰ ਅਜੇ ਮਿਲਣੀਆਂ ਕਰਨ ਆਇਆ, ਵੱਡੇ ਪਿਆਰਾਂ ਵਾਲਾ। ਇਹਨਾਂ ਦੇ ਮੂੰਹ ਚੱਟੀ ਜਾਨਾਂ। ਉਹਨੂੰ ਲਿਆ ਖਾਂ ਭਾਲ ਕੇ ਜਿਹਦਾ ਸਾਰੀ ਉਮਰ ਅੰਨ ਖਾਧਾ। ਬੁੜ੍ਹੀ ਆਪਦੀ ਦਾ ਮਰਨਾ ਕਰਾ ਲਿਆ, ਲੋਕਾਂ ਤੋਂ ਵਾਹ-ਵਾਹ ਖੱਟ ਲਈ ਤੇ ਸਾਡਾ ਘਰ ਉਜਾੜ ਤਾ। ਤੇਰੇ ਅਰਗੇ ਬੰਦੇ ਹੁੰਦੇ ਐ? ਜੇ ਲੰਮੀ ਸੋਚਦਾ ਤਾਂ ਸਾਡੇ ਨਾਲ ਐਂ ਨਾ ਕਰਦਾ। ਆਪਦੀ ਦੋ ਦਿਨਾਂ ਦੀ ਵਾਹ-ਵਾਹ ਖਾਤਰ ਤੈਂ ਸਾਡਾ ਜੀਓ ਜੀ ਸੂਲੀ ਟੰਗ ਤਾ।" ਇੱਕੋ ਸਾਹ ਭੰਤੇ ਦੀ ਬਹੂ ਬੋਲੀ ਜਾਂਦੀ ਸੀ। ਜਗਸੀਰ ਸੁੰਨ ਹੋਇਆ ਸੁਣੀ ਜਾਂਦਾ ਸੀ। ਉਹਦੇ ਚਿਹਰੇ ਉੱਤੇ ਇਹਨਾਂ ਦੋ ਪਲਾਂ ਵਿੱਚ ਹੀ ਕਿੰਨੇ ਪ੍ਰਭਾਵ ਉੱਘੜੇ ਤੇ ਗੁਆਚ ਗਏ ਸਨ। ਭੰਤੇ ਦੀ ਬਹੂ ਦਾ ਕੋਈ ਸ਼ਬਦ ਹੈਰਾਨੀ ਨਾਲ ਉਹਦੀਆਂ ਅੱਖਾਂ ਪਾੜ ਦਿੰਦਾ ਸੀ ਤੇ ਕੋਈ ਉਹਦੇ ਸਿਰ ਵਿਚਕਾਰ ਵੱਟੇ ਵਾਂਗ ਵੱਜਦਾ ਸੀ ਤੇ ਕੋਈ ਉਹਦੇ ਢਿੱਡ ਵਿੱਚ ਸੇਲੇ ਵਾਂਗ ਧੱਸ ਕੇ ਸਾਰੀ ਦੇਹ ਨੂੰ ਤੜਫਣ ਲਾ ਦਿੰਦਾ ਸੀ।
ਇਹਨਾਂ ਦੋ ਪਲਾਂ ਦਾ ਸਮਾਂ ਉਹਦੇ ਲਈ ਐਡਾ ਲੰਮਾ ਹੋ ਗਿਆ ਸੀ, ਜਿਵੇਂ ਦੋ ਵਰ੍ਹੇ ਉਹਨੂੰ ਇੰਜ ਬਲਦਾਂ ਦੇ ਵਿਚਕਾਰ ਖੜੋਤਿਆਂ ਬੀਤ ਗਏ ਹੋਣ। ਉਹਦੇ ਪੈਰ ਹਿੱਲਦੇ ਨਹੀਂ ਸਨ, ਜਿਵੇਂ ਧਰਤੀ ਵਿੱਚ ਗੱਡੇ ਗਏ ਹੋਣ। ਜਿਵੇਂ ਉਹ ਇੱਕ ਰੁੱਖ ਹੋਵੇ, ਜਿਹਨੂੰ ਜ਼ੋਰਾਂ ਦਾ ਝੱਖੜ ਮੋੜ-ਕੋੜ ਧਰਤੀ ਨਾਲ ਪਟਕ ਰਿਹਾ ਹੋਵੇ, ਪਰ ਉਹਦੀਆਂ ਜੜ੍ਹਾਂ ਅਜੇ ਵੀ ਪੁੱਟੀਆਂ ਨਾ ਜਾ ਰਹੀਆਂ ਹੋਣ। ਜਗਸੀਰ ਦੇ ਹੋਸ਼-ਹਵਾਸ ਪੂਰੀ ਤਰ੍ਹਾਂ ਕੰਮ ਨਹੀਂ ਸਨ ਕਰ ਰਹੇ। ਉਹਨੂੰ ਬੜਾ ਉੱਚਾ ਸੁਣ ਰਿਹਾ ਸੀ, ਬੜਾ ਹੀ ਘੱਟ ਦਿਸ ਰਿਹਾ ਸੀ। ਬਲਦਾਂ ਦੇ ਹੇਠ ਪਏ ਸੁੱਕੀ ਚਰੀ ਦੇ ਮੋਟੇ ਟਾਂਡੇ ਵੀ ਨਹੀਂ ਸਨ ਦਿਸ ਰਹੇ। "ਇਹ ਕੁਜਾਤ ਇੱਥੇ ਕੀ ਲੈਣ ਆਇਐ?" ਸੁਫ਼ਨੇ ਵਿੱਚ ਸੁਣਦੇ ਕਿਸੇ ਭੂਤ ਦੀ ਆਵਾਜ਼ ਵਾਂਗ ਉਹਨੂੰ ਭੰਤੇ ਦੀ ਬਹੂ ਦੀ ਆਵਾਜ਼ ਵਰਗੀ, ਪਰ ਓਦੂੰ ਭਾਰੀ ਤੇ ਕੁਰੱਖਤ ਆਵਾਜ਼ ਸੁਣਾਈ ਦਿੱਤੀ। ਜਦੋਂ ਉਸ ਰਤਾ ਸਿਰ ਉਤਾਂਹ ਚੁੱਕਿਆ ਤਾਂ ਸਾਹਮਣੇ ਰਾਖਸ਼ ਵਾਂਗ ਖੜੋਤੀ ਧੰਨੋ ਨੂੰ ਵੇਖ ਕੇ ਉਹਦੀਆਂ ਅੱਖਾਂ ਅੱਗੇ ਪਹਿਲਾਂ ਨਾਲੋਂ ਵਧੇਰੇ ਸੰਘਣਾ ਹਨੇਰਾ ਛਾ ਗਿਆ। "ਜੇ ਬੰਦੇ ਦਾ ਪੁੱਤ ਐਂ ਤਾਂ ਹੁਣੇ ਨਿਕਲ ਜਾ ਇੱਥੋਂ, ਨਹੀਂ ਤੇਰੀਆਂ ਬੋਟੀਆਂ ਕਰਕੇ ਖਾ ਜੂੰ।" ਧੰਨੋ ਨੇ ਦੰਦ ਕਚੀਚਦਿਆਂ ਆਖਿਆ, ਪਰ ਉਹਦੀ ਆਵਾਜ਼ ਜਗਸੀਰ ਨੂੰ ਐਤਕੀਂ ਪਹਿਲਾਂ ਨਾਲੋਂ ਅਸਪਸ਼ਟ ਸੁਣਾਈ ਦਿੱਤੀ। "ਅੱਗ ਲਾਈ ਡੱਬੂ ਕੰਧ 'ਤੇ। ਸਾਡੇ ਘਰ ਹੱਥੀਂ ਲਾ ਕੇ ਉੱਤੋਂ ਫੂਕਾਂ ਮਾਰਨ ਆਇਐਂ? ਜਾਹ ਨਿਕਲ ਜਾ ਮੇਰੇ ਘਰੋਂ, ਤੇ ਨਾਲੇ ਏਦੂੰ ਮੁੜ ਕੇ ਮੈਂ ਖੇਤ ਫਿਰਦਾ ਸੁਣ ਵੀ ਲਿਆ ਤਾਂ ਤੇਰੀਆਂ ਲੱਤਾਂ ਉੱਥੇ ਹੀ ਵੱਢ ਕੇ ਆਊਂ। ਸਾਡਾ ਖੇਤ, ਲੱਗਦੇ ਖੇਤਾਂ ਦੇ। ਤੁਸੀਂ ਖੇਤ ਦੇ ਸਾਲੇ ਲੱਗਦੇ ਓਂ, ਜਿਵੇਂ ਕਿਤੇ ਪਿਓ ਦੀ ਕਮਾਈ ਦਾ ਖਰੀਦਿਆ ਹੁੰਦੈ। ਉਸ ਭੌਂਦੂ ਦੇ ਸਿਰ 'ਚ ਸੁਆਹ ਦੀ ਚੂੰਢੀ ਪਾ ਕੇ ਉਹ ਫੱਫਾ-ਕੁੱਟਣੀ ਨੇ ਸਾਰੀ ਉਮਰ ਚੂੰਡ-ਚੂੰਡ ਖਾ ਲਿਆ। ਹੁੰਦੀ ਨਾ ਉਹ ਜਿਉਂਦੀ, ਫੇਰ ਮੈਂ ਪੱਟਦੀ ਉਹਦਾ ਝਾਟਾ ਵਾਲ-ਵਾਲ ਕਰਕੇ, ਜਿਹੜੀਆਂ ਤੁਸੀਂ ਸਾਡੇ ਨਾਲ ਕੀਤੀਆਂ। ਰਹਿੰਦੀ-ਖੂੰਹਦੀ ਇੱਕੋ ਕਸਰ ਸੀ ਘਰ ਪਾੜਨ ਦੀ, ਉਹ ਵੀ ਪੂਰੀ ਕਰਤੀ। ਚੜ੍ਹਾ ਕੇ ਉਸ ਪਤੰਦਰ ਨੂੰ ਹੱਥ 'ਤੇ ਮੰਗਾ ਲਏ ਨੋਟ। ਬੇਗਾਨੇ ਧਨ ਨਾਲ ਮਰਨੇ ਕਰਕੇ ਉਸ ਡੈਣ ਦੀ ਗਤੀ ਨਹੀਂ ਹੋਣੀ। ਜਾਹ ਨਿਕਲ ਜਾ ਮੇਰੇ ਘਰੋਂ। ਜੇ ਮੁੜ ਇਸ ਗਲੀ ਲੰਘਦਾ ਵੀ ਦੇਖ ਲਿਆ ਤਾਂ ਸੀਰਮੇ ਪੀਹ ਜੂੰ।" ਸੀਰਮੇ ਪੀਹ ਜੂੰ ਧੰਨੋ ਨੇ ਇੰਨੇ ਜ਼ੋਰ ਨਾਲ ਦੰਦ ਪੀਂਹਦਿਆਂ ਚੀਕ ਕੇ ਆਖਿਆ ਕਿ ਜਗਸੀਰ ਨੂੰ ਇੰਜ ਲੱਗਿਆ ਜਿਵੇਂ ਉਹਦੇ ਸੁੱਤੇ ਪਏ ਦੇ ਸਿਰ ਵਿੱਚ ਕਿਸੇ ਨੇ ਡਾਂਗ ਮਾਰੀ ਹੋਵੇ। ਹੋਰ ਜੋ ਕੁਝ ਧੰਨੋ ਨੇ ਆਖਿਆ ਸੀ, ਉਹਨੂੰ ਪਲੋ-ਪਲ ਵਧੇਰੇ ਅਸਪਸ਼ਟ ਸੁਣੀਂਦਾ ਗਿਆ ਸੀ ਤੇ ਇਸ ਸੀਰਮੇ ਪੀਹ ਜੂੰ ਆਖਣ ਤੱਕ ਉਹਦੀ ਦੇਹ ਸੁੰਨ ਜਿਹੀ ਹੋ ਗਈ ਲੱਗ ਰਹੀ ਸੀ। ਤੇ ਜਦੋਂ ਜਗਸੀਰ ਨੇ ਆਪਣਾ ਖੱਬਾ ਪੈਰ ਉਤਾਂਹ ਚੁੱਕਿਆ ਤਾਂ ਉਹਨੂੰ ਇੰਨਾ ਜ਼ੋਰ ਲਾਉਣਾ ਪਿਆ ਜਿਵੇਂ ਜੱਫੇ 'ਚ ਆਉਣ ਜੋਗੀ ਕਿੱਕਰ ਨੂੰ ਜੜ੍ਹੋਂ ਪੁੱਟ ਰਿਹਾ ਹੋਵੇ। ਪੋਹ ਦੇ ਮਹੀਨੇ ਵੀ ਉਹਦਾ ਸਾਰਾ ਸਰੀਰ ਮੁੜਕੋ-ਮੁੜਕੀ ਹੋ ਗਿਆ ਸੀ।
ਐਵੇਂ ਉਸ ਸੱਜਾ ਪੈਰ ਚੁੱਕਿਆ ਤੇ ਫਿਰ ਆਪਣੀ ਐਡੀ ਹੌਲੀ ਹੋ ਗਈ ਸੀ ਦੇਹ ਹੇਠ ਉਹਦੀਆਂ ਲੱਤਾਂ ਇੰਜ ਕੰਬਦੀਆਂ ਆਈਆਂ, ਜਿਵੇਂ ਭਾਰਾ ਮੁੱਚਰ ਸਿਰ ਉੱਤੇ ਧਰੀ ਆਉਂਦਾ ਹੋਵੇ। ਧੰਨੋ ਪਿੱਛੋਂ ਹੋਰ ਕੀ ਕੁਝ ਆਖਦੀ ਰਹੀ, ਗਲੀ ਵਿੱਚ ਕੌਣ-ਕੌਣ ਟੱਕਰਿਆ, ਕੀਹਨੇ ਕੀ ਪੁੱਛਿਆ ਤੇ ਕੀ ਆਖਿਆ, ਕਿਸੇ ਵੀ ਗੱਲ ਦਾ ਉਹਨੂੰ ਪਤਾ ਵੀ ਨਹੀਂ ਸੀ। ਘਰ ਆ ਕੇ ਉਹ ਕੋਠੜੀ ਅੰਦਰ ਆ ਵੜਿਆ ਤੇ ਰਜਾਈ ਵਿੱਚ ਮੂੰਹ ਸਿਰ ਵਲ੍ਹੇਟ ਕੇ ਪੈ ਗਿਆ। ਇਹ ਸੀ ਪੰਦਰਵਾਂ ਭਾਗ ਇਸ ਨਾਵਲ ਦਾ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਸੋਲ੍ਹਵਾਂ ਤੇ ਆਖਰੀ ਭਾਗ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।